ਪੂਰੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਮੇਰੀ ਅਗਵਾਈ 'ਚ ਕਮੇਟੀ ਦਾ ਗਠਨ ਕੀਤਾ ਗਿਆ, ਜਿਹੜੀ ਕਿ ਪੂਰੇ ਪੰਜਾਬ ਦੇ ਅੰਦਰ ਇਸ ਆਪਰੇਸ਼ਨ ਨੂੰ ਦੇਖ ਰਹੀ ਆ। ਪੂਰੇ ਪੰਜਾਬ ਦੇ ਲਗਭਗ ਅੱਜ ਮੇਰਾ ਚੌਥਾ ਡਿਸਟ੍ਰਿਕਟ ਆ। ਕੱਲ ਤਿੰਨ ਡਿਸਟ੍ਰਿਕਟ, ਦੋ ਡਿਸਟ੍ਰਿਕਟ ਕਵਰ ਕੀ, ਸੌਰੀ, ਤਿੰਨ ਡਿਸਟ੍ਰਿਕਟ ਕੀਤੇ ਸੀਗੇ, ਅੱਜ ਦੋ ਡਿਸਟ੍ਰਿਕਟ ਕਵਰ ਕੀਤੇ ਨੇ, ਅੱਜ ਪੰਜਵਾਂ ਡਿਸਟ੍ਰਿਕਟ ਆ। ਸੋ ਲਗਾਤਾਰ ਮੈਂ ਪੂਰੇ ਪੰਜਾਬ ਜਾ ਰਿਹਾ ਹੈਗਾ ਜਿੱਥੇ ਮੇਰੀ ਡਿਊਟੀ ਲੱਗੀ ਹੈ। ਮੇਰੇ ਕੈਬਨਿਟ ਦੇ ਕਲੀਗ ਅਮਨ ਅਰੋੜਾ ਜੀ, ਲਾਲਜੀਤ ਭੁੱਲਰ ਜੀ, ਡਾਕਟਰ ਬਲਬੀਰ ਜੀ, ਤਰਨਪ੍ਰੀਤ ਸੌਂਦ ਜੀ, ਸਾਰੇ ਸਾਥੀ ਸਾਡੇ ਜਾ ਰਹੇ ਨੇ ਗਰਾਊਂਡ ਲੈਵਲ ਤੇ ਜਾ ਕੇ ਐਕਟੀਵਿਟੀ ਦੇਖ ਰਹੇ ਆ। ਮੈਂ ਖੁਦ ਵੀ ਥੋੜਾ ਟਾਈਮ ਪਹਿਲਾਂ ਇੱਕ ਤੁਹਾਡੇ ਇਲਾਕੇ ਰੋਪੜ ਦੇ ਅੰਦਰ ਸ਼ਾਮਪੁਰ ਚ ਕਾਸੋ ਆਪਰੇਸ਼ਨ ਹੋ ਰਿਹਾ ਸੀਗਾ, ਉਸ ਦੇ ਅੰਦਰ ਜਾ ਕੇ ਦੇਖਿਆ। ਸੋ ਅੱਜ ਹੀ ਮੈਂ ਐਸਐਸਪੀ ਸਾਹਿਬ ਨੂੰ ਵਧਾਈ ਦੇਣੀ ਚਾਹੁੰਦਾ ਕਿ ਉੱਥੇ ਆਪਰੇਸ਼ਨ ਜਿਹੜਾ ਉਹਨਾਂ ਦਾ ਸਫਲ ਹੋਇਆ। ਉੱਥੇ ਵੀ ਇਹਨਾਂ ਨੂੰ ਇੱਕ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਜਿਹੜਾ ਉਹ ਡਿਟੈਕਟ ਹੋਇਆ, ਕਮਰਸ਼ੀਅਲ ਕੁਆਂਟੀਟੀ ਦਾ ਕੇਸ ਜਿਹੜਾ ਉਹ ਮਿਲਿਆ, ਕਿਉਂਕਿ ਸਾਡੇ ਸਾਰੇ ਪੁਲਿਸ ਅਫਸਰ ਸਾਹਿਬਾਨ, ਸਾਰੇ ਸਾਡੇ ਸਿਵਲ ਦੇ ਅਧਿਕਾਰੀਗਣ ਲਗਾਤਾਰ ਇਸ ਆਪਰੇਸ਼ਨ ਦੇ ਅੰਦਰ ਦਿਨ ਰਾਤ ਮਿਹਨਤ ਕਰ ਰਹੇ ਨੇ ਔਰ ਇਸ ਆਪਰੇਸ਼ਨ ਨੂੰ ਜਿਹੜੀ ਸਫਲਤਾ ਮਿਲ ਰਹੀ ਆ। ਸੋ ਮੈਂ ਦੇਖ ਰਿਹਾ ਸੀਗਾ, ਮੈਂ ਪ੍ਰਸ਼ਾਸਨ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ, ਬੜਾ ਅੱਛਾ ਅੰਕੜਾ ਜਿਹੜਾ ਰੋਪੜ ਦਾ ਸਾਹਮਣੇ ਆਇਆਗਾ। ਖਾਸ ਕਰਕੇ ਜੇ ਗੱਲ ਕਰਾਂ ਕਨਵਿਕਸ਼ਨ ਰੇਟ ਦਾ, ਜਿਹੜੀ ਸਜ਼ਾ ਦਰ ਆ ਗਈ ਐਨਡੀਪੀਐਸ ਐਕਟ ਦੇ ਕੇਸਾਂ ਦੇ ਅੰਦਰ, ਯਾਨੀ ਕਿ ਜਿਹੜੇ ਨਸ਼ੇ ਨਾਲ ਸੰਬੰਧਿਤ ਕੇਸ ਨੇ, ਉਹਨਾਂ 'ਚ ਪਿਛਲੇ ਸਾਲ ਜਿਹੜੀ ਸਜ਼ਾ ਦਰ ਸੀਗੀ ਉਹ 92% ਰਹੀ ਹੈ ਰੋਪੜ ਦੀ, 92% ਰਹੀ ਆ ਔਰ ਇਸ ਸਾਲ 95% ਰਹੀ ਆ, 95% ਰਹੀ ਆ। ਜਦਕਿ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ ਔਰ ਉਸ ਸਮੇਂ ਇਹ ਕਦੇ 40% ਤੋਂ ਨਹੀਂ ਵਧੀ ਸੀ। ਜਦੋਂ ਪੰਜਾਬ 'ਚ ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਉਦੋਂ ਕਦੇ 58% ਤੋਂ ਨਹੀਂ ਵਧੀ ਔਰ ਜਦੋਂ ਦੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ ਨੇ, 86% ਤੋਂ ਕਦੇ ਨਹੀਂ ਘਟੀ। ਇਹ ਅੰਕੜਾ ਇਸੇ ਗੱਲ ਦਾ ਆਪਸੀ ਸਬੂਤ ਆ ਕਿ ਕਿਸ ਤਰ੍ਹਾਂ ਸਰਕਾਰ ਜਿਹੜੀ ਆ ਬੜੀ ਮਜ਼ਬੂਤੀ ਦੇ ਨਾਲ ਪੰਜਾਬ 'ਚ ਨਸ਼ਾ ਖਤਮ ਕਰਨ ਲੱਗੀ ਹੋਈ ਆ।